2000 1500 ਪੈਕਟ ਲੈ ਕੇ ਆਏ ਨੇ, ਇਹਨਾਂ ਕੋਲ 7000 ਪੈਕਟ ਬਣਿਆ ਪਿਆ। ਯਾਰ, ਜਦੋਂ ਕੋਈ ਇੱਥੇ ਦਾਨ ਜਾਂ ਕੋਈ ਹੈਲਪ ਕਰਕੇ ਜਾਂਦਾ ਨਾ, ਇੱਕ ਗੋਲੀ ਵੀ ਜਿਹੜੀ ਉਮੀਦ ਨਾਲ ਜਾਂ ਇੱਕ ਭਾਵਨਾਵਾਂ ਨਾਲ ਦਿੱਤੀ ਗਈ ਹੈ, ਉਹ ਸਹੀ ਜਗ੍ਹਾ ਜਾਵੇ। ਤਾਂ ਅਸੀਂ ਹੁਣ ਇਹ ਸੋਚਿਆ ਕਿ ਅਸੀਂ ਰੋਜ਼ ਜਿਹੜੇ ਪੇਸ਼ੈਂਟਸ ਇੱਥੇ ਆਉਂਦੇ ਨੇ ਆਪਣੀਆਂ ਆਪਣੀਆਂ ਬਿਮਾਰੀਆਂ ਕਰਕੇ, ਤਾਂ ਅਸੀਂ ਇੱਥੇ ਇੱਕ ਇੱਕ ਪੈਕਟ ਵੰਡਣ ਦੀ ਕੋਸ਼ਿਸ਼ ਕਰਾਂਗੇ। ਇਹਦੇ 'ਚ ਨਾ ਬੇਸਿਕ ਦਵਾਈਆਂ, ਜਿਵੇਂ ਉਲਟੀਆਂ ਲੱਗ ਗਈਆਂ, ਘਰੇ ਲੱਗੀਆਂ ਹੀ ਰਹਿੰਦੀਆਂ, ਕਿਸੇ ਨੂੰ ਉਲਟੀ ਹੋ ਗਈ, ਬੁਖਾਰ ਹੋ ਗਈ, ਕੋਈ ਫੀਵਰ ਹੋ ਗਿਆ, ਤਾਂ ਉਹਦੇ 'ਚ ਸਾਰੀ ਦਵਾਈਆਂ, ਤਾਂ ਤੁਸੀਂ ਇਹਨੂੰ ਯੂਜ਼ ਕਰਨਾ। ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਭੈਣ ਭਰਾ ਨੂੰ ਕੋਈ ਦਵਾਈ ਬੂਟੀ, ਕੋਈ ਇਲਾਜ, ਕੋਈ ਆਪਰੇਸ਼ਨ, ਕੋਈ ਟੈਸਟਾਂ ਦੀ ਲੋੜ ਹੋਵੇ, ਬਿਨਾਂ ਸੋਚੇ ਸਮਝੇ ਆਪਣੇ ਛੋਟੇ ਭਰਾ ਨੂੰ, ਆਪਣੇ ਪਰਿਵਾਰ ਨੂੰ Ek Zaria ਫਾਊਂਡੇਸ਼ਨ ਨੂੰ ਯਾਦ ਕਰੋ, ਅਸੀਂ ਤੁਹਾਡੇ ਨਾਲ ਖੜੇ ਡਟ ਕੇ। ਕਈ ਵਾਰ ਨਾ ਇੱਕ ਛੋਟਾ ਜਿਹਾ ਆਈਡੀਆ ਕਹਿ ਲਓ ਕਿ ਬਹੁਤ ਲੱਖਾਂ ਕਰੋੜਾਂ ਦੀ ਜ਼ਿੰਦਗੀ ਬਦਲ ਸਕਦਾ ਹੈ, ਜਾਂ ਕਹਿ ਲਓ ਕਿ ਜਦੋਂ ਕਿਸੇ ਦੇ ਦਿਮਾਗ ਦੇ ਵਿੱਚ ਬੱਲਬ ਬਣਾਉਣ ਦਾ ਆਈਡੀਆ ਆਇਆ ਹੋਊਗਾ ਨਾ, ਤਾਂ ਲੋਕ ਹੱਸੇ ਹੋਣਗੇ ਉਹਦੇ ਤੇ, ਪਰ ਉਹ ਆਈਡੀਆ ਨੇ ਤੁਸੀਂ ਦੇਖੋ ਅੱਜ ਕਿੱਡਾ ਤਗੜਾ ਦੁਨੀਆ ਤੇ ਰੈਵੋਲੂਸ਼ਨ ਲਿਆਂਦਾ। ਜਹਾਜ਼ ਦਾ ਆਈਡੀਆ ਜਦੋਂ ਆਇਆ ਹੋਏਗਾ ਕਿ ਦੁਨੀਆ 'ਚ ਹਵਾ 'ਚ ਲੋਕ ਵੀ ਉੜਨਗੇ, ਤਾਂ ਇਹ ਸ਼ਖਸ ਨਾ ਅੱਜ ਮੇਰੇ ਕੋਲ ਰੈਂਡਮਲੀ ਆਏ ਇਹ ਦਵਾਈਆਂ ਦਾ ਪੱਤਾ ਲੈ ਕੇ। ਮੈਂ ਗੱਡੀ 'ਚ ਉਤਰਿਆ, ਕਹਿੰਦੇ ਭਾਜੀ ਆ, ਮੈਂ ਕਿਹਾ ਇਹ ਕੀ ਹੈ? ਕਹਿੰਦੇ ਭਾਜੀ ਸਾਡੇ ਕੋਲ ਨਾ 7000 ਪੱਤਾ ਹੈ ਇਦਾਂ ਦਾ, ਆ ਪੈਕਟ ਬਣਿਆ ਹੋਇਆ। ਮੈਂ ਕਿਹਾ ਇਹ ਕਿੱਦਾਂ? ਕਹਿੰਦੇ ਅਸੀਂ ਹੜ੍ਹਾਂ ਲਈ ਸੋਚਿਆ ਸੀਗਾ ਤੇ ਸਾਡੇ ਕੋਲ ਨਾ ਹੁਣ ਸਮਝ ਨਹੀਂ ਆ ਰਹੀ ਕਿ ਕਿੱਥੇ ਦਈਏ। ਤੇ ਗੱਲਾਂ ਬਾਤਾਂ ਕਰਦੇ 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 ਭਾਜੀ ਨਾਲ ਨਾ ਤਾਂ ਮੈਂ ਸੋਚਣ ਲੱਗ ਗਿਆ ਕਿ ਇਹਨਾਂ ਦੀ ਦਵਾਈ ਦਾ ਜਿਹੜਾ ਤੁਸੀਂ ਦੇਖੋ, ਸਾਡੇ ਕੋਲ ਵੀ ਇਹ 2000 1500 ਪੈਕਟ ਲੈ ਕੇ ਆਏ ਨੇ, ਇਹਨਾਂ ਕੋਲ 7000 ਪੈਕਟ ਬਣਿਆ ਪਿਆ। ਇਹ ਕਹਿੰਦੇ ਕਿ ਅਸੀਂ ਕੀ ਕਰੀਏ? ਮੈਂ ਕਿਹਾ ਯਾਰ ਹੁਣ ਹੜ੍ਹਾਂ ਦੇ ਵਿੱਚ ਨਾ ਬਹੁਤ ਲੋਕਾਂ ਨੇ ਸੇਵਾ ਕੀਤੀ ਡੈਡੀਕੇਟਲੀ, ਬੜੀ ਡੈਡੀਕੇਸ਼ਨ ਨਾਲ ਲੱਗੇ ਹੋਏ ਸੀਗੇ, ਪਰ ਅਸੀਂ ਹੜ੍ਹਾਂ ਦੇ ਵਿੱਚ ਜਦੋਂ ਸਾਡੀ ਐਂਬੂਲੈਂਸ ਜਾਂਦੀ ਸੀ ਨਾ ਦਵਾਈ ਦੇਣ, ਤਾਂ ਲੋਕਾਂ ਨੂੰ ਨਾ ਬੇਸਿਕ ਦਵਾਈ ਨਹੀਂ ਚਾਹੀਦੀ। ਮਤਲਬ ਜਿਵੇਂ ਇਹਦੇ ਵਿੱਚ ਡੋਲੋ ਹੈ, ਤਾਂ ਜਿਵੇਂ ਇਹਦੇ ਵਿੱਚ ਲੂਜ਼ ਮੋਸ਼ਨ ਦੀ, ਵੋਮਟਿੰਗ ਦੀ, ਮਤਲਬ ਐਲਰਜੀ ਦੀ, ਜਿਹੜੀ ਹੜ੍ਹਾਂ ਦੇ ਵਿੱਚ ਲੋਕਾਂ ਨੂੰ ਲੱਗਦਾ ਸੀਗਾ ਕਿ ਯੂਜ਼ ਹੋਊਗੀ, ਤਾਂ ਲੋਕ ਇਹ ਦਵਾਈਆਂ ਨਹੀਂ ਲੈ ਰਹੇ। ਉੱਥੇ ਲੋੜ ਹੈ ਜ਼ਿਆਦਾ ਸਵੀਅਰ ਮੈਡੀਸਨਸ ਦੀ, ਮਤਲਬ ਕਿਸੇ ਦੀ ਕਿਡਨੀ ਦੀ ਮੈਡੀਸਨ ਚੱਲ ਰਹੀ ਹੈ, ਕਿਸੇ ਦੀ ਲਿਵਰ ਦੀ ਚੱਲ ਰਹੀ ਹੈ। ਹੁਣ ਪਿੱਛੇ ਅਸੀਂ ਕੀ ਕੀਤਾ ਸੀਗਾ, ਅਸੀਂ ਆਪਣੀ ਟੀਮ ਦੇ ਨਾਲ ਗੱਲ ਕਰਕੇ ਨਾ ਸਰਪੰਚਾਂ ਨੂੰ ਮਿਲਣਾ ਸ਼ੁਰੂ ਕਰਤਾ। ਸਰਪੰਚ ਸਾਹਿਬ ਨੂੰ ਅਸੀਂ ਕਿਹਾ ਕਿ ਤੁਹਾਡੇ ਪਿੰਡ ਦੇ ਵਿੱਚ ਜਿੰਨੇ ਵੀ ਮਰੀਜ਼ਾਂ ਦੀ ਦਵਾਈ ਚੱਲ ਰਹੀ ਹੈ, ਕਿਸੇ ਦੀ ਲੀਵਰ ਦੀ, ਕਿਸੇ ਦੀ ਹਾਰਟ ਦੀ, ਕਿਸੇ ਦੀ ਕਿਡਨੀ ਦੀ, ਤੁਸੀਂ ਨਾ ਪਰਚੀਆਂ ਬਣਾ ਲਓ, ਸਾਨੂੰ ਪਰਚੀਆਂ ਭੇਜੋ, ਅਸੀਂ ਪੈਕਟ ਬਣਾ ਬਣਾ ਕੇ ਤੁਹਾਡੇ ਪਿੰਡ 'ਚ ਦੇ ਕੇ ਜਾਵਾਂਗੇ। ਅਸੀਂ ਬੜੇ ਪਿੰਡਾਂ 'ਚ ਇਹ ਕੰਮ ਕੀਤਾ ਵੀ, ਹੁਣ ਵੀ ਟੀਮਾਂ ਕਰ ਰਹੀਆਂ ਨੇ। ਇਹਨਾਂ ਦੇ ਆਈਡੀਆ ਤੋਂ, ਇਹਨਾਂ ਦੇ ਇੱਥੇ ਆਉਣ ਨਾਲ ਮੇਰੇ ਦਿਮਾਗ 'ਚ ਇਹ ਚੀਜ਼ ਆਈ ਕਿ ਜਿੰਨੇ ਮਰੀਜ਼ ਸਾਡੇ ਕੋਲ ਇੱਥੇ ਆਉਂਦੇ ਨੇ, ਜਿਵੇਂ ਹੁਣ ਸਪੋਜ਼ ਆ ਮਰੀਜ਼ ਬੈਠੇ ਨੇ, ਭਾਜੀ ਤੁਸੀਂ ਚੱਕੋ 5-7 ਪੈਕਟ। ਹੁਣ ਇਹ ਦਵਾਈ ਜਿਹੜੀ ਇੰਨੀ ਬਣੀ ਪਈ ਹੈ, ਇਹ ਕਿੱਥੇ ਵੰਡਣੀ ਹੈ? ਤਾਂ ਮੈਨੂੰ ਲੱਗਿਆ ਕਿ ਜਿੱਦਾਂ ਹੁਣ ਭਾਜੀ ਮੇਰੇ ਕੋਲ ਆਏ, ਮੈਂ ਵੀ ਕਹਿ ਦਿੰਦਾ ਚਲੋ ਭਾਜੀ ਲਾ ਜਾਓ ਅੰਦਰ ਗੱਡੀ ਤੇ ਛੱਡ ਜਾਓ, ਪਰ ਮੈਨੂੰ ਸੀਗਾ ਕਿ ਯਾਰ ਜਦੋਂ ਕੋਈ ਇੱਥੇ ਦਾਨ ਜਾਂ ਕੋਈ ਹੈਲਪ ਕਰਕੇ ਜਾਂਦਾ ਨਾ, ਉਹਦੀ ਇੱਕ ਗੋਲੀ ਵੀ ਜਿਹੜੀ ਉਮੀਦ ਨਾਲ ਜਾਂ ਇੱਕ ਭਾਵਨਾਵਾਂ ਨਾਲ ਦਿੱਤੀ ਗਈ ਹੈ, ਉਹ ਸਹੀ ਜਗ੍ਹਾ ਜਾਵੇ। ਤਾਂ ਅਸੀਂ ਭਾਜੀ ਨੂੰ ਕਿਹਾ ਕਿ ਯਾਰ ਤੁਹਾਡੇ ਆਈਡੀਆ ਨਾਲ ਨਾ ਸਾਡੇ ਵੀ ਦਿਮਾਗ 'ਚ ਇਹ ਗੱਲ ਆ ਗਈ, ਕਿਉਂਕਿ ਸਾਡੇ ਕੋਲ ਵੀ ਇਹ ਦਵਾਈ ਪਈ ਹੈ, ਬੜੇ ਲੋਕਾਂ ਨੇ ਦਵਾਈ ਭੇਜੀ, ਔਰ ਮੈਨੂੰ ਯਕੀਨ ਮੰਨਿਓ ਬਹੁਤ ਭੈਣ ਭਰਾ ਫੋਨ ਕਰ ਰਹੇ ਨੇ ਕਿ ਸਾਡੇ ਕੋਲ ਦਵਾਈ ਪਈ ਹੈ, ਦਵਾਈ ਪਈ ਹੈ। ਮੈਂ ਉਹਨਾਂ ਨੂੰ ਮਨਾ ਕਰ ਰਿਹਾ ਕਿਉਂਕਿ ਇਹ ਦਵਾਈ ਵੰਡਣੀ ਕਿਵੇਂ ਹੈ।
ਲੈ ਕੇ ਰੱਖਣੀ ਬੜੀ ਸੌਖੀ ਹੈ, ਵੰਡਣੀ ਬੜੀ ਔਖੀ ਹੈ। ਤਾਂ ਅਸੀਂ ਹੁਣ ਇਹ ਸੋਚਿਆ ਕਿ ਅਸੀਂ ਰੋਜ਼ ਜਿਹੜੇ ਪੇਸ਼ੈਂਟਸ ਇੱਥੇ ਆਉਂਦੇ ਨੇ ਆਪਣੀਆਂ ਆਪਣੀਆਂ ਬਿਮਾਰੀਆਂ ਕਰਕੇ, ਤਾਂ ਅਸੀਂ ਇੱਥੇ ਇੱਕ ਇੱਕ ਪੈਕੇਟ ਵੰਡਣ ਦੀ ਕੋਸ਼ਿਸ਼ ਕਰਾਂਗੇ। ਫੋਰ ਐਗਜ਼ਾਮਪਲ, ਜਿਵੇਂ ਹੁਣ ਭਾਈ ਸਾਹਿਬ ਆਏ ਨੇ, ਤੁਸੀਂ ਕਾਹਦੇ ਲਈ ਆਏ ਹੋ ਇੱਥੇ?
ਭਾਈ, ਮੁੰਡਾ ਮੇਰਾ ਬਿਮਾਰ ਹੈ, ਪੀਜੀਆਈ ਹੈ, ਪੀਜੀਆਈ ਤੋਂ ਆਇਆ ਹੁਣ ਮੈਂ।
ਤੁਹਾਡਾ ਬੇਟਾ ਚੰਡੀਗੜ੍ਹ ਐਡਮਿਟ ਹੈ ਤੇ ਤੁਸੀਂ ਇੱਥੇ ਕਦੋਂ ਤੋਂ ਹੈਲਪ ਲੈ ਰਹੇ ਹੋ?
ਹਾਂਜੀ, ਚੰਡੀਗੜ੍ਹ ਐਡਮਿਟ ਆ। ਇਹ ਇੱਕ ਮਹੀਨਾ ਹੋ ਗਿਆ ਮਤਲਬ।
ਕੀ ਦਵਾਈਆਂ ਲੈ ਰਹੇ ਹੋ ਤੁਸੀਂ?
ਇਹ ਹਾਂ, ਉੱਥੋਂ ਸਰ ਉਹਨਾਂ ਕੋਲ ਦਵਾਈਆਂ ਦਵਾਈਆਂ ਹਾਂਜੀ, ਤੇ ਉੱਦਾਂ ਗੁਰਦਾਸਪੁਰ।
ਓਕੇ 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 ਤੁਸੀਂ ਰਹਿੰਦੇ ਕਿੱਥੇ ਹੋ? ਗੁਰਦਾਸਪੁਰ ਤੋਂ ਰਹਿੰਦੇ ਹੋ।
ਹਾਂਜੀ, 3 ਸਾਲ ਬਈ।
ਤੁਹਾਡਾ ਬੇਟੇ ਦੀ ਉਮਰ ਕਿੰਨੀ ਹੈ? ਕੀ ਹੋਇਆ ਕੀ ਉਹਨਾਂ ਨੂੰ?
ਉਹ ਅੱਖ ਤੇ ਆ ਟਿਊਮਰ ਅੰਦਰ, ਕਢਵਾਉਣੀ ਆ।
ਅੱਖ ਤੇ ਟਿਊਮਰ ਹੈ। ਤੇ ਜਿਵੇਂ ਹੁਣ ਇੱਕ ਮਹੀਨੇ ਤੋਂ ਇਹ ਭਾਈ ਸਾਹਿਬ ਆਪਣੇ ਬੱਚੇ ਦੀ ਹੈਲਪ ਲਈ ਇੱਥੇ ਆ ਰਹੇ ਨੇ, ਉਹਨਾਂ ਨੂੰ ਟਿਊਮਰ ਹੈ। ਹੁਣ ਜਿਵੇਂ ਭਾਜੀ ਆ ਤੁਸੀਂ ਸੁਣਿਆ ਮੈਂ ਜੋ ਜੋ ਬੋਲਿਆ, ਇਹ ਨਾ ਬੇਸਿਕ ਦਵਾਈਆਂ ਨੇ।
ਹਾਂਜੀ ਹਾਂਜੀ
ਆਹ ਫੜਿਓ ਭਾਜੀ ਇੱਕ ਮਿੰਟ। ਜਿਵੇਂ ਨਾ ਇਹ ਭਾਈ ਸਾਹਿਬ ਆਏ ਨੇ, ਇਹਨਾਂ ਨੇ ਨਾ ਹੜ੍ਹਾਂ ਦੇ ਪੀੜਤਾਂ ਵਾਸਤੇ ਦਵਾਈ ਬਣਾਈ ਸੀ, ਪਰ ਉੱਥੇ ਹੁਣ ਲੋੜ ਹੈਗੀ ਹੈ ਹੋਰ ਦਵਾਈਆਂ ਦੀ।
ਹਾਂਜੀ
ਜਿਵੇਂ ਇੱਥੇ ਨਾ ਦੇਖੋ, ਤੁਸੀਂ ਪੜ੍ਹਨਾ ਆਉਂਦਾ ਤੁਹਾਨੂੰ? ਹਿੰਦੀ ਆਉਂਦੀ?
ਹਾਂਜੀ ਹਾਂਜੀ ਹਾਂਜੀ।
ਆ ਕੀ ਲਿਖਿਆ?
ਇਹ ਦਸਤ।
ਦਸਤ ਲਿਖਿਆ ਨਾ, ਇਹਦੇ 'ਚ ਲਿਖਿਆ ਕਿ ਜੇ ਕਿਸੇ ਨੂੰ ਦਸਤ ਹੈ ਤਾਂ ਦਿਨ ਦੇ ਵਿੱਚ 2 ਵਾਰ ਦਵਾਈ ਲੈਣੀ ਹੈ।
ਹਾਂਜੀ, ਦਿਨ ਮੈਂ ਦੋ ਵਾਰ। ਦਿਨ ਮੈਂ ਦੋ ਵਾਰ।
ਤਾਂ ਇਹਦੇ ਨਾਲ ਨਾ ਤੁਸੀਂ ਦਸਤ ਦੇ ਨਾਲ ਆ ਦਵਾਈ ਦਾ ਨਾਮ ਪੜ੍ਹ ਕੇ ਇੱਥੋਂ ਚੱਕ ਕੇ ਉਹ ਦਵਾਈ ਲੈਣੀ ਹੈ।
ਠੀਕ ਭਾਜੀ। ਠੀਕ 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 ਭਾਜੀ।
ਇਹਦੇ 'ਚ ਨਾ ਬੇਸਿਕ ਦਵਾਈਆਂ, ਜਿਵੇਂ ਉਲਟੀਆਂ ਲੱਗ ਗਈਆਂ, ਘਰੇ ਲੱਗੀਆਂ ਹੀ ਰਹਿੰਦੀਆਂ, ਕਿਸੇ ਨੂੰ ਉਲਟੀ ਹੋ ਗਈ, ਬੁਖਾਰ ਹੋ ਗਈ, ਕੋਈ ਫੀਵਰ ਹੋ ਗਿਆ, ਤਾਂ ਉਹਦੇ 'ਚ ਸਾਰੀ ਦਵਾਈਆਂ, ਤਾਂ ਤੁਸੀਂ ਇਹਨੂੰ ਯੂਜ਼ ਕਰਨਾ।
ਹਾਂ, ਠੀਕ ਭਾਜੀ। ਬੁਖਾਰ, ਐਲਰਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਬੜੀ ਉਮੀਦਾਂ ਨਾਲ ਲੋਕਾਂ ਵੱਲੋਂ ਦਿੱਤੀਆਂ ਗਈਆਂ, ਖਰਾਬ ਨਹੀਂ ਕਰਨੀਆਂ, ਇਹਨੂੰ ਯੂਜ਼ ਕਰਨਾ।
ਠੀਕ ਭਾਜੀ। ਨਹੀਂ ਨਹੀਂ ਨਹੀਂ, ਠੀਕ ਭਾਜੀ।
ਐਕਸਪਾਇਰੀ ਇਹਦੀ 2-2 3-3 ਸਾਲ ਦੀ ਪਈ ਹੈ, ਠੀਕ ਹੈ।
ਠੀਕ ਭਾਜੀ।
ਹੁਣ ਆਪਾਂ ਇਹ ਸੋਚਿਆ ਕਿ ਆਪਾਂ ਇੱਦਾਂ ਕਰਾਂਗੇ, ਇੱਥੇ ਜਿੰਨੇ ਵੀ ਪੇਸ਼ੈਂਟਸ ਆਉਣਗੇ, ਤੁਹਾਨੂੰ ਸਾਰਿਆਂ ਨੂੰ ਸਮਝ ਆ ਗਿਆ ਸੀ ਕੀ ਕਿਹਾ? ਆ ਜਿਹੜੀ ਦਵਾਈਆਂ ਨੇ, ਇਹ ਬੇਸਿਕ ਦਵਾਈਆਂ ਨੇ ਘਰ ਦੇ ਵਿੱਚ, ਜਿਵੇਂ ਬੁਖਾਰ ਦੀ, ਖਾਰਿਸ਼ ਦੀ, ਲੂਜ਼ ਮੋਸ਼ਨ ਦੀ, ਤਾਂ ਇੱਕ ਇੱਕ ਪੈਕੇਟ ਲੈ ਕੇ ਇਹਨੂੰ ਸਿੱਟਿਓ ਨਾ, ਇਹਨੂੰ ਵਰਤ ਲਿਓ। ਆਂਢ ਗੁਆਂਢ 'ਚ ਵੀ ਜੇ ਕਿਸੇ ਨੂੰ ਲੋੜ ਪਵੇ ਤਾਂ ਉਹਦੀ ਮਦਦ ਕਰ ਦਿਓ, ਹੋ ਸਕਦਾ ਦੁਆਵਾਂ ਹੀ ਤੁਹਾਡੇ ਕੰਮ ਆ ਜਾਣ। ਜਿੱਦਾਂ ਹੁਣ ਇੱਥੇ ਸਾਰੇ ਸਵੀਅਰ ਪੇਸ਼ੈਂਟਸ ਆਏ ਹੋਏ ਨੇ, ਇਹਨਾਂ ਦੇ ਪੇਸ਼ੈਂਟ ਦਾ ਲੀਵਰ ਡੈਮੇਜ ਹੈ, ਉਹ ਆਪਣੀ ਦਵਾਈ ਲੈਣ ਆਇਆ ਹੈ, ਬਾਬਾ ਜੀ ਹੁਣ ਆਏ ਨੇ, ਇੱਦਾਂ ਹੀ ਅਲੱਗ-ਅਲੱਗ ਪੇਸ਼ੈਂਟਸ ਨੇ, ਪਰ ਤੁਸੀਂ ਇੱਕ ਇੱਕ ਪਰਿਵਾਰ ਨੂੰ ਇੱਕ ਇੱਕ ਪੈਕੇਟ ਦੇ ਦਿਓ। ਤਾਂ ਅਸੀਂ ਅੱਗੇ ਵੀ ਕੋਸ਼ਿਸ਼ ਕਰਾਂਗੇ ਕਿ ਅਸੀਂ ਇੱਦਾਂ ਹੀ ਸੇਵਾ ਨਿਭਾਈਏ। ਤੇ ਤੁਸੀਂ ਵੀ ਜੇ ਤੁਹਾਨੂੰ ਕੋਈ ਦਵਾਈ ਦੀ ਲੋੜ ਹੋਵੇ, ਤਾਂ ਕਿਸੇ ਨੂੰ ਮੈਡੀਸਨ ਦੀ ਲੋੜ ਹੋਵੇ, ਤਾਂ Ek Zaria ਫਾਊਂਡੇਸ਼ਨ ਰੋਜ਼ ਸ਼ਾਮ ਨੂੰ ਮਾਡਲ ਟਾਊਨ ਇੱਥੇ ਬੈਠਦੀ ਹੈ, ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ। ਤੇ ਮੈਨੂੰ ਬੜਾ ਚੰਗਾ ਲੱਗਦਾ, ਦੇਖੋ ਡੋਨਰ ਆਪ ਹੀ ਮੈਡੀਸਨਸ ਵੰਡ ਰਿਹਾ, ਉਹਦੀ ਬਜਾਏ ਕਿਤੇ ਮੈਨੂੰ ਇਹ ਪੈਸੇ ਦੇ ਜਾਂਦੇ ਜਾਂ ਮੈਨੂੰ ਦਵਾਈਆਂ ਦੇ ਜਾਂਦੇ, ਇਹਨਾਂ ਦੇ ਦਿਮਾਗ 'ਚ ਰਹਿਣਾ ਸੀਗਾ ਕਿ ਪਤਾ ਨਹੀਂ ਵੰਡੀ ਕਿ ਨਹੀਂ ਵੰਡੀ। ਤੁਸੀਂ ਦਿਓ ਭਾਜੀ ਪਲੀਜ਼, ਇੱਕ ਇੱਕ ਸਾਰਿਆਂ ਨੂੰ ਦੇ ਦਿਓ, ਤਾਂ ਇਹਨਾਂ ਨੂੰ ਵੀ ਚੰਗਾ ਲੱਗੂਗਾ ਕਿ ਦਵਾਈ ਵੰਡੀ। ਬਾਕੀ ਮੈਂ ਇਹਨਾਂ ਦੀ ਕੰਪਨੀ ਦਾ ਧੰਨਵਾਦ ਕਰਨਾ ਚਾਹੁੰਦਾ, ਰਾਮਦਾਸ ਕੋਲਡ ਚੇਨਸ। ਇਹਨਾਂ ਨੇ ਚੰਡੀਗੜ੍ਹੋਂ ਭਾਜੀ ਮੋਹਾਲੀ ਤੋਂ ਸਾਡੇ ਕੋਲ ਸਪੈਸ਼ਲੀ ਆਏ ਨੇ। ਇਹਨਾਂ ਦੇ ਓਨਰ, ਇਹਨਾਂ ਦੀ ਕੰਪਨੀ, ਸਾਰੇ ਜਿੰਨੇ ਵੀ ਭਰਾ ਇਸ ਕੰਪਨੀ 'ਚ ਕੰਮ ਕਰਦੇ ਨੇ, ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਬੜੀ ਮਿਹਨਤ ਨਾਲ ਆਪਣੀ ਮਿਹਨਤ ਦੀ ਕਮਾਈ 'ਚੋਂ ਪੈਸੇ ਜੋੜ ਕੇ ਲੋਕਾਂ ਵਾਸਤੇ ਸੋਚਿਆ। ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਭੈਣ ਭਰਾ ਨੂੰ ਕੋਈ ਦਵਾਈ ਬੂਟੀ, ਕੋਈ ਇਲਾਜ, ਕੋਈ ਆਪਰੇਸ਼ਨ, ਕੋਈ ਟੈਸਟਾਂ ਦੀ ਲੋੜ ਹੋਵੇ, ਬੇਝਿਜਕ ਹੋ ਕੇ ਬਿਨਾਂ ਸੋਚੇ ਸਮਝੇ ਆਪਣੇ ਛੋਟੇ ਭਰਾ ਨੂੰ, ਆਪਣੇ ਪਰਿਵਾਰ ਨੂੰ Ek Zaria ਫਾਊਂਡੇਸ਼ਨ ਨੂੰ ਯਾਦ ਕਰੋ, ਅਸੀਂ ਤੁਹਾਡੇ ਨਾਲ ਖੜ੍ਹੇ ਡਟ ਕੇ। ਬਾਕੀ ਵੀਡੀਓ ਸ਼ੇਅਰ ਕਰ ਦਿਓ ਜਿਹਦੇ ਨਾਲ ਇਹ ਵੀਡੀਓ ਹੋਰ ਲੋਕਾਂ ਤੱਕ ਪਹੁੰਚੇ, ਤੇ ਜੇ ਕਿਸੇ ਨੂੰ ਕੋਈ ਦਵਾਈ ਦਵੂਈ ਚਾਹੀਦੀ ਹੈ ਤਾਂ ਉਹ ਵੀ ਇਸ ਵੀਡੀਓ ਨੂੰ ਦੇਖ ਕੇ ਸਾਡੇ ਨੰਬਰਾਂ ਤੇ ਸੰਪਰਕ ਕਰਕੇ ਇਸ ਚੀਜ਼ ਦਾ ਫਾਇਦਾ ਲੈ ਸਕਣ। ਤੇ ਜੇ ਕਿਸੇ ਨੇ ਆਪਣੀ ਦਵਾਈ ਅੱਗੇ ਵੀ ਦੇਣੀ ਹੈ, ਉਹ ਵੀ ਸਾਡੇ ਨਾਲ ਗੱਲ ਕਰਕੇ ਜਿਹੜੀ ਕੋਆਰਡੀਨੇਸ਼ਨ ਕਰਕੇ ਸਲਾਹ ਕਰ ਸਕਦੇ ਨੇ। ਜੋ ਇਹ ਭਾਈ ਸਾਹਿਬ ਨੇ ਕੀਤਾ ਬੜਾ ਚੰਗਾ ਕੀਤਾ। ਤੁਸੀਂ ਵੀ ਆ ਕੇ ਜ਼ਰੂਰ ਆਪਣਾ ਯੋਗਦਾਨ ਪਾਓ, ਤੇ ਇੱਥੇ ਬੜੀ ਉਮੀਦਾਂ ਨਾਲ ਲੋਕ ਹੈਲਪ ਲੈਣ ਲਈ ਆਉਂਦੇ ਨੇ, ਤੇ ਤੁਸੀਂ ਵੀ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ ਜੀ।